ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਠੰਡ ਦਾ ਟਾਈਮ ਹੈ, ਸਰਦੀ ਜਿਹੜੀ ਠੰਡ ਬਹੁਤ ਪੈ ਰਹੀ ਹੈ। ਜਾਨਵਰਾਂ ਨੂੰ ਹੁਣ ਆਪਾਂ ਪਾਤਾ ਨੀਰਾ, ਨੀਰਾ ਛਕ ਰਹੇ ਆ। ਆਹ ਬਰਬਰੀ ਖੜੀਆਂ ਬਾਹਰ, ਇਹਨਾਂ ਨੂੰ ਟੋਕਰੇ 'ਚ ਹੀ ਰੱਖਿਆ ਬਾਹਰ, ਅੰਦਰੇ ਫਿਰ ਵਾੜੇ ਦੇ ਵਿੱਚ ਇਹਨਾਂ ਨੂੰ ਇਹ ਮਾਰਦੀਆਂ ਵੱਡੀਆਂ ਬੀਟਲ ਬੱਕਰੀਆਂ। ਆਹ ਆ ਗਈਆਂ ਜੀ ਬੀਟਲ, ਇਹ ਛਕ ਰਹੀਆਂ ਆਪਦਾ ਖਾਣਾ ਦਾਣਾ। ਹੁਣ ਇਹਨਾਂ ਨੂੰ ਪਾਈ ਆ, ਮਤਲਬ ਖੁਰਾਕ ਪਾਈ ਪਹਿਲਾਂ ਥੋੜ੍ਹੀ ਚਿਰ ਲਾ ਕੇ, ਅਤੇ ਹੁਣ ਇਹਨਾਂ ਨੂੰ ਨੀਰਾ ਛਕ ਰਹੀਆਂ ਇਹ। ਆਹ ਵੇਖੋ ਜੀ, ਉਹਨਾਂ ਥੱਲਿਓਂ ਸਾਫ਼ ਕਰਕੇ ਥੱਲੇ ਆਪਾਂ ਤੂੜੀ ਖਿਲਾਰਤੀ ਇਹਨਾਂ ਦੇ, ਸੁੱਕਾ ਕਰਤਾ। ਸੁੱਕਾ ਜ਼ਿਆਦਾ ਭਾਲਦੀਆਂ ਇਹ। ਊਂ ਤਾਂ ਵੈਸੇ ਆਪਾਂ ਬਾਹਲੀ ਜਾਣਕਾਰੀ ਆਪਣੇ ਕੋਲੇ ਹੈ ਨਹੀਂ ਗੀ ਦੋਸਤੋ। ਸਾਲ ਕੀ ਹੋਇਆ ਕੰਮ ਚਲਾਏ ਨੂੰ, ਆਪਣਾ ਕੋਈ ਰਿਸ਼ਤੇਦਾਰ ਆ ਖਾਲਸਾ ਜੀ, ਉਹਨਾਂ ਤੋਂ ਲਗਨ ਲੱਗੀ ਸਾਨੂੰ ਇਹ। ਅਤੇ ਚਲੋ ਮਹਾਰਾਜ ਉਹਨਾਂ ਨੂੰ ਵੀ ਤੰਦਰੁਸਤੀ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਦੇ ਮਾਲ ਨੂੰ ਚੜ੍ਹਦੀ ਕਲਾ 'ਚ ਰੱਖੇ। ਆਹ ਜਾਨਵਰ ਆਪਾਂ ਨੂੰ ਉਹਨਾਂ ਨੇ ਦਿੱਤਾ, ਆਹ ਜਾਨਵਰ ਵਿੱਚ ਰੱਖਣ ਵਾਸਤੇ ਬੱਕਰੀਆਂ ਦੇ। ਆਪਣਾ ਮਾਨ ਤਾਨ ਕੀਤਾ ਪੂਰਾ। ਹਜੇ ਖੀਰਾ ਹੀ ਹੈ ਜਾਨਵਰ, ਵੇਖੋ ਕੱਦ ਕੁੱਦ ਬਹੁਤ ਆ, ਚੰਗਾ ਰਾਜੀ ਆ। ਅਤੇ ਹਜੇ ਖੀਰਾ ਹੀ ਆ ਜਾਂ ਹੋਰ ਕੱਦ ਕਰਨਾ ਜੀ। ਹੋਰ ਦੋਸਤੋ, ਫੇਰ ਕਿਸੇ ਹੋਰ ਵੀਡੀਓ ਨਾਲ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।